ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਜੋ ਭਾਰੀ ਬਾਰਿਸ਼ ਦੇ ਕਰਕੇ ਜੋ ਹੜ੍ਹ ਆਏ ਹਨ, ਜਿਸ ਦੇ ਕਰਕੇ ਬਹੁਤ ਵੱਡਾ ਨੁਕਸਾਨ ਇਸ ਵੇਲੇ ਪੰਜਾਬ ਦਾ ਹੋ ਚੁੱਕਿਆ ਹੈ। ਪਿੰਡਾਂ ਦੇ ਵਿੱਚ ਖਾਸ ਕਰਕੇ ਜੋ ਘਰਾਂ ਦੀ ਸਾਰਾ ਸਮਾਨ ਜਿਹੜਾ ਖਰਾਬ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਦਿੱਲੀ ਦੀ ਸੰਗਤ ਵੱਲੋਂ ਰੋਜ਼ਾਨਾ ਹੀ ਇੱਥੋਂ ਲੋੜੀਂਦੀਆਂ ਵਸਤਾਂ, ਰਸਦਾਂ ਜੋ ਭੇਜੀਆਂ ਜਾ ਰਹੀਆਂ। ਅੱਜ ਵੀ ਇਸ ਵੇਲੇ ਅਸੀਂ ਜਨਕਪੁਰੀ ਖੜ੍ਹੇ ਹਾਂ, ਜਿੱਥੇ ਨਿਸ਼ਕਾਮ ਸੇਵਾਦਾਰ ਜਥਾ ਕੰਧਾਰ ਬਿਰਾਦਰੀ ਅਫ਼ਗ਼ਾਨਿਸਤਾਨ, ਇਹ ਸਾਰੇ ਵੀਰਾਂ ਦੇ ਵੱਲੋਂ ਇੱਥੇ ਜੋ ਵੀ ਲੋੜੀਂਦਾ ਸਮਾਨ ਹੈ, ਚਾਹੇ ਸੁੱਕਾ ਦੁੱਧ ਹੋਏ, ਪਾਣੀ ਦੀਆਂ ਬੋਤਲਾਂ ਹੋਣ ਜਾਂ ਹੋਰ ਜਿਹੜਾ ਜਿੰਨਾ ਜ਼ਰੂਰੀ ਸਮਾਨ ਹੈ, ਉਹ ਟਰੱਕ ਭਰ ਕੇ ਇਹ ਪੰਜਾਬ ਦੇ ਲਈ ਰਵਾਨਾ ਥੋੜ੍ਹੀ ਦੇਰ ਤੱਕ ਹੋਏਗਾ। ਸੋ ਇਹ ਵੀਰਾਂ ਨੇ ਵੀ ਖੁੱਲ੍ਹੇ ਦਿਲ ਦੇ ਨਾਲ ਸੇਵਾ ਕੀਤੀ ਆ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿਉਂਕਿ ਅੱਜ ਇਹ ਸਮਾਂ ਹੈ ਜਦੋਂ ਸਾਰਿਆਂ ਨੂੰ ਮਿਲ ਜੁਲ ਕੇ ਪੰਜਾਬ ਦੀ ਸੇਵਾ, ਜਿਹੜੇ ਹੜ੍ਹ ਪੀੜਤ ਹੈ ਉਹਨਾਂ ਦੀ ਸੇਵਾ ਕਰਨੀ ਚਾਹੀਦੀ ਆ। ਸੋ ਸਾਰੇ ਵੀਰਾਂ ਨੇ ਜਿਹੜਾ ਯੋਗਦਾਨ ਪਾਇਆ, ਸਰਦਾਰ ਭਗਤ ਸਿੰਘ ਹੋਰੀਂ, ਉਹਨਾਂ ਦੇ ਨਾਲ ਸਾਰੇ ਹੀ ਸਾਡੇ ਵੀਰ ਇੱਥੇ ਖੜ੍ਹੇ ਨੇ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।